ਮੰਮੀ, ਤੁਹਾਨੂੰ ਕਿਉਂ ਨਹੀਂ ਪਤਾ? ਘਰ ਵਿੱਚ ਚੀਜ਼ ਆਈ, ਤੁਹਾਨੂੰ ਪਤਾ ਹੀ ਹੋਊਗਾ ਕਿੱਥੋਂ ਲਿਆ ਉਹਨੇ।
ਇੱਥੇ ਬਹਿ, ਮੇਰੀ ਗੱਲ ਸੁਣ। ਤੈਨੂੰ ਵੀ ਜੇ ਉਹ ਸੂਟ ਪਸੰਦ ਵਾ ਤੇ ਮੈਂ ਤੈਨੂੰ ਉਹਦੇ ਨਾਲ ਦਾ ਲੈ ਦਾਂਗੀ।
ਮੰਮੀ, ਉਹਦੇ ਨਾਲ ਦਾ ਸੂਟ ਨਹੀਂ, ਮੈਨੂੰ ਉਹੀ ਸੂਟ ਚਾਹੀਦਾ ਵਾ।
ਤੂੰ ਪਾਗਲ ਹੋ ਗਈ ਐ? ਤੂੰ ਉਹਦਾ ਸੂਟ ਪਾਵੇਂਗੀ?
ਆਹੋ ਮੰਮੀ, ਮੈਂ ਉਹੀ ਸੂਟ ਪਾਉਣਾ ਹੈ। ਉਹਨੂੰ ਕੀੜੇ ਪਏ ਆ?
ਦਫਾ ਕਰ ਉਹ ਸੂਟ ਨੂੰ, ਮੈਂ ਨੀ ਤੈਨੂੰ ਉਹ ਸੂਟ ਪਾਉਣ ਦੇਣਾ।
ਕਿਉਂ ਮੰਮੀ, ਉਹ ਸੂਟ ਨੂੰ ਕੀ ਹੋਇਆ ਵਾ? ਮੈਂ ਉਹੀ ਸੂਟ ਲੈਣਾ ਆ ਬਸ।
ਚੱਲ ਤੇਰੀ ਮਰਜ਼ੀ ਹੈ ਭੈਣਾ, ਮੈਂ ਉਹਨੂੰ ਕਹਿ ਦਿੰਨੀ ਆ ਵੀ ਦੇ ਦੇ ਇਹਨੂੰ ਸੂਟ।
ਹੁਣ ਬਣੀ ਨਾ ਗੱਲ, ਹੁਣ ਬੈਠੇ ਨਾ ਰਹੋ, ਜਾਓ ਮੈਨੂੰ ਜਾ ਕੇ ਸੂਟ ਲਿਆ ਕੇ ਦਿਓ।
ਚੰਗਾ ਮੇਰੀ ਮਾਂ, ਲੈ ਕੇ ਆਉਣੀ ਮੈਂ। ਸੰਦੀਪ, ਮੇਰੀ ਗੱਲ ਸੁਣ।
ਹਾਂਜੀ ਮੰਮੀ।
ਗੱਲ ਇਹ ਆ ਵੀ ਸੂਟ ਨਾ ਕੁੜੀ ਨੂੰ ਪਸੰਦ ਆ ਗਿਆ ਵਾ ਤੇ ਇਸ ਕਰਕੇ ਉਹ ਕਹਿੰਦੀ ਆ ਵੀ ਸੂਟ ਆ ਮੈਨੂੰ ਦੇ ਪਾਉਣ ਨੂੰ। ਚੱਲ ਉਹਦਾ ਵੀ ਚਾਅ ਲੱਥ ਜੇਗਾ ਪਾ ਕੇ।
ਹਾਂ ਹਾਂ ਮੰਮੀ, ਕਿਉਂ ਨਹੀਂ, ਮੈਂ ਹੁਣੇ ਦਿੰਨੀ ਆ ਲਾ ਕੇ ਸੂਟ। ਐ ਲਓ ਮੰਮੀ ਸੂਟ।
ਚੱਲ ਠੀਕ ਆ, ਮੈਂ ਕੁੜੀ ਨੂੰ ਸੂਟ ਦੇ ਦਿੰਨੀ ਆ।
ਠੀਕ ਜੀ।
ਲੈ ਮੈਂ ਇਹਨੂੰ ਦੇਵਾਂ ਸੂਟ, ਸੂਟ ਸੂਟ ਕਰੀ ਜਾਣ ਡਈ ਆ। ਆ ਲੈ ਫੜ, ਪਾ ਲੈ ਹੁਣ ਸੂਟ।
ਹਾਏ, thank you mummy, ਕਿੰਨੇ ਚੰਗੇ ਤੁਸੀਂ। ਮੈਂ ਹੁਣ ਇਹੀ ਸੂਟ ਪਾ ਕੇ ਆਉਣੀ ਆ। ਮੰਮੀ, ਆ ਵੇਖੋ ਕਿੱਦਾਂ ਦਾ ਲੱਗਦਾ ਸੂਟ।
ਸੱਚ ਦੱਸਾਂ ਨਾ, ਇਹ ਸੂਟ ਤੇਰੇ ਤੇ ਹੀ ਜੱਚਦਾ ਵਾ, ਉਹਨੂੰ ਪਾਇਆ ਤੇ ਮਾਸਾ ਨਹੀਂ ਜੱਚਦਾ ਸੀ।
ਸੱਚੀ ਮੰਮੀ?
ਉਹ ਗੱਲਾਂ ਤੂੰ ਛੱਡ, ਦੱਸ ਦੁਪਹਿਰ ਦੇ ਟਾਈਮ ਤੇ ਕੀ ਖਾਣਾ ਵਾ? ਚੱਲ ਮੈਂ ਸੰਦੀਪ ਨੂੰ ਉਹੀ ਕਹਿ ਦੂੰਗੀ ਜੋ ਤੂੰ ਖਾਣਾ ਵਾ।
ਮੰਮੀ, ਦਿਲ ਤੇ ਮੇਰਾ ਪਕੌੜੇ ਖਾਣ ਨੂੰ ਕਰਨ ਡਿਆ ਆ।
ਦੱਸ ਤੂੰ ਇੰਨੀ ਗਰਮੀ 'ਚ ਪਕੌੜੇ ਖਾ ਕੇ ਮਰਨਾ ਵਾ?
ਇੱਕ ਪਾਸੇ ਮੰਮੀ ਤੁਸੀਂ ਮੈਨੂੰ ਪੁੱਛੀ ਜਾਂਦੇ, ਇੱਕ ਪਾਸੇ ਕਹਿੰਦੇ ਕਿ ਆਹ ਨਾ ਖਾ, ਉਹ ਨਾ ਖਾ।
ਚੱਲ ਠੀਕ ਆ, ਤੇਰੀ ਭਾਬੀ ਨੂੰ ਮੈਂ ਫਿਰ ਕਹਿ ਕੇ ਆਉਂਦੀ ਆ।
ਬੈਠੋ, ਮੇਰੀ ਗੱਲ ਸੁਣੋ। ਤੁਸੀਂ ਕੀ ਹਰ ਗੱਲ ਉੱਥੇ ਜਾ ਕੇ ਕਹਿੰਦੇ ਜੇ, ਉਹਦੇ ਪਿੱਛੇ ਪਿੱਛੇ ਫਿਰਦੇ ਰਹਿੰਦੇ? ਇੱਥੋਂ ਆਵਾਜ਼ ਦਿਓ ਤੇ ਆਪੇ ਆਊਗੀ ਉਹ।
ਸੰਦੀਪ, ਸੰਦੀਪ, ਸੰਦੀਪ।
ਮੰਮੀ, ਮੈਨੂੰ ਲੱਗਦਾ ਉਹਨੂੰ ਤੁਹਾਡੀ ਆਵਾਜ਼ ਨਹੀਂ ਸੁਣਨ ਦੀ, ਸੌਂ ਗਈ ਆ। ਜਾ ਕੇ ਤੁਸੀਂ ਵੇਖ ਕੇ ਆਓ ਤੇ ਉਹਨੂੰ ਉਠਾਓ ਜਾ ਕੇ।
ਲੈ ਇਹ ਤੇ ਸੱਚੀ ਘੋੜੇ ਵੇਚ ਕੇ ਸੁੱਤੀ ਆ। ਨੀ ਸੰਦੀਪ, ਉੱਠ, ਤੈਨੂੰ ਨੀ ਪਤਾ ਲੱਗਦਾ ਕੁੜੀ ਘਰ ਆਈ ਆ, ਕੋਈ ਚੀਜ਼ ਹੀ ਬਣਾਉਣੀ ਪੈਂਦੀ ਆ।
ਮੰਮੀ, ਮੇਰਾ ਸਿਰ ਦਰਦ ਹੋਣ ਡਿਆ ਸੀ ਤੇ ਮੈਨੂੰ ਬੁਖਾਰ ਵੀ ਲੱਗਣ ਡਿਆ ਸੀ ਤੇ ਇਸ ਕਰਕੇ ਮੈਂ ਲੰਮੇ ਪੈ ਗਈ ਤੇ ਮੈਨੂੰ ਨੀਂਦ ਆ ਗਈ।
ਏਦਾਂ ਤੇ ਸਰੀਰ ਦੁਖਦਾ ਹੀ ਰਹਿੰਦਾ ਵਾ। ਕੋਈ ਗੱਲ ਨਹੀਂ, ਉੱਠ ਕੇ ਕੁੜੀ ਵਾਸਤੇ ਪਕੌੜੇ ਬਣਾ, ਉਹ ਕਹਿਣ ਡਈ ਮੇਰਾ ਬੜਾ ਦਿਲ ਕਰਦਾ ਵਾ। ਚੱਲ ਉੱਠ ਕੇ ਰਸੋਈ 'ਚ ਵੜ।
ਮੰਮੀ, ਮੈਂ ਥੋੜੀ ਦੇਰ ਆਰਾਮ ਕਰ ਲਾਂ, ਫਿਰ ਮੈਂ ਬਣਾ ਦਿੰਨੀ ਉੱਠ ਕੇ।
ਨਹੀਂ ਨਹੀਂ, ਹੁਣੇ ਬਣਾ, ਸਾਰੀ ਰਾਤ ਹੀ ਪਈ ਆਰਾਮ ਕਰਨ ਨੂੰ। ਚੱਲ ਉੱਠ ਕੇ ਬਣਾ।
ਜਦੋਂ ਵੇਖੋ ਸੁੱਤੀ ਰਹਿੰਦੀ ਆ, ਇਹਨੂੰ ਸੌਣ ਦਾ ਹੀ ਕੰਮ, ਕੋਈ ਨੀ ਇਹਨੂੰ ਚਾਅ ਹੈਗਾ ਨਨਾਣ ਆਈ ਦਾ।
ਕੁੜੀ ਕਾਹਦੀ ਆ ਗਈ, ਮੇਰਾ ਤੇ ਲਹੂ ਪੀ ਲਿਆ ਵਾ। ਕੋਈ ਗੱਲ ਨਹੀਂ, ਰੱਬ ਵੇਖਦਾ ਵਾ, ਜਿੱਦਾਂ ਮੇਰੇ ਨਾਲ ਕਰਨ ਦੀ ਉਦਾਂ ਇਹਦੇ ਨਾਲ ਹੋ ਜਾਊਗਾ। ਆਲੂ ਪਿਆਜ਼ ਹੀ ਕੱਟ ਲੈਨੀ ਆ। ਮੈਨੂੰ ਤੇ ਬੁਖਾਰ ਨਾਲ ਚੱਕਰ ਹੀ ਆਉਣ ਲੱਗ ਗਏ ਆ। ਮੈਨੂੰ ਤੇ ਚੱਕਰ ਆਉਣ ਲੱਗ ਗਏ, ਮੈਂ ਮੰਮੀ ਨੂੰ ਹੀ ਕਹਿੰਨੀ ਕਿ ਆਲੂ ਪਿਆਜ਼ ਕੱਟ ਦੋ ਤੁਸੀਂ। ਕਿੱਦਾਂ ਸੱਜ ਕੇ ਬੈਠੀ ਆ, ਮੈਨੂੰ ਵੇਖ ਕਿੰਨੀ ਗਰਮੀ 'ਚ ਆਰਡਰ ਮਾਰਦੀ ਆ। ਮੰਮੀ, ਮੈਂ ਰਸੋਈ 'ਚ ਗਈ ਤੇ ਮੈਨੂੰ ਚੱਕਰ ਬੜੇ ਆਉਂਦੇ ਆ, ਲੋ ਆਲੂ ਪਿਆਜ਼ ਤੁਸੀਂ ਕੱਟ ਦੋ ਤੇ ਉਨੀ ਦੇਰ ਮੈਂ ਗੋਲੀ ਵੇਖ ਕੇ ਤੇ ਖਾ ਲੈਨੀ ਆ।
ਆ ਫੜ ਨੀ ਲੈ ਜਾ। ਜੇ ਮੈਂ ਇੰਨੇ ਜੋਗੀ ਹੋਵਾਂ ਤਾਂ ਤੈਨੂੰ ਕਿਉਂ ਕਵਾਂ? ਹੁਣੇ ਤੂੰ ਕਹਿਣ ਡਈ ਮੇਰਾ ਸਿਰ ਦੁਖਦਾ ਵਾ, ਹੁਣ ਤੈਨੂੰ ਬੁਖਾਰ ਵੀ ਹੋ ਗਿਆ ਵਾ, ਚੱਕਰ ਵੀ ਆਉਣ ਡੈ ਪਏ ਆ।
ਮੰਮੀ, ਪਹਿਲਾਂ ਤਾਂ ਸਿਰ ਦੁਖਣ ਡਿਆ ਸੀ ਤੇ ਹੁਣ ਚੱਕਰ ਵੀ ਆਉਣ ਲੱਗ ਗਏ। ਮੈਂ ਕਿਹਾ ਚੱਲ ਤੁਸੀਂ ਕੱਟ ਦਿੰਦੇ। ਚਲੋ ਕੋਈ ਗੱਲ ਨਹੀਂ, ਮੈਂ ਆਪੇ ਕੱਟ ਲੈਨੀ ਫਿਰ। ਟਾਈਮ ਤੇ ਹਾਲੀ ਕੁਛ ਨਹੀਂ ਆਇਆ, ਘੜੀ ਠਹਿਰ ਕੇ ਬਣਾਉਣੀ ਆ, ਰੈਸਟ ਕਰ ਲਾਂ ਥੋੜੀ ਦੇਰ।
ਮੰਮੀ, ਸਮੈਲ ਤੇ ਆਉਂਦੀ ਨਹੀਂ ਪਈ, ਮੈਨੂੰ ਲੱਗਦਾ ਉਹ ਪਕੌੜੇ ਬਣਾਉਂਦੀ ਨਹੀਂ ਪਈ।
ਨਹੀਂ ਨਹੀਂ, ਏਦਾਂ ਨਹੀਂ ਹੋ ਸਕਦਾ ਮੈਂ ਉਹਨੂੰ ਕੰਮ ਕਵਾਂ ਤੇ ਉਹ ਕਰੇ ਨਾ, ਵੇਖੀ ਆਪੇ ਬਣਾ ਕੇ ਲਿਆਊਗੀ।
ਵੇਖ ਲੈਨੇ ਆ ਬਣਾਉਂਦੀ ਆ ਕਿ ਨਹੀਂ, ਆਵਾਜ਼ ਤੇ ਕੋਈ ਨਹੀਂ ਆਉਂਦੀ ਰਸੋਈ ਵਿੱਚੋਂ।
ਗੱਲ ਤਾਂ ਤੇਰੀ ਸਹੀ ਆ, ਕੋਈ ਸਮੈਲ ਨਹੀਂ ਪਕੌੜਿਆਂ ਦੀ ਆਉਣ ਡਈ, ਮੈਂ ਜਾ ਕੇ ਵੇਖਨੀ ਭਲਾ।
ਮੰਮੀ ਰੁਕ ਜਾਓ, ਮੈਂ ਵੇਖ ਕੇ ਆਉਣੀ ਆ। ਹਾਏ, ਇਹ ਤੇ ਸੁੱਤੀ ਪਈ ਆ, ਇੰਨੀ ਹਿੰਮਤ ਇਹਦੀ, ਮੰਮੀ ਨੇ ਇਹਨੂੰ ਇੱਕ ਕੰਮ ਕਿਹਾ ਤੇ ਉਹ ਵੀ ਨਹੀਂ ਕਰ ਸਕਦੀ। ਮੰਮੀ, ਵੇਖ ਲਓ ਭਾਬੀ ਦੇ ਕੰਮ।
ਕਿਉਂ, ਕੀ ਹੋਇਆ ਵਾ?
ਗੱਲ ਹੀ ਇਦਾਂ ਦੀ ਆ ਤੇ।
ਦੱਸੇਂਗੀ ਕੁਝ?
ਨੌ ਤੇ ਤੁਹਾਡੀ ਆਰਾਮ ਨਾਲ ਸੁੱਤੀ ਪਈ ਆ, ਮੈਂ ਕਿਹਾ ਪਕੌੜੇ ਬਣਾਉਂਦੀ ਹੋਊਗੀ, ਆਪਾਂ ਸਵੇਰ ਦੇ ਭੁੱਖੇ ਬੈਠੇ ਆ ਵੀ ਪਕੌੜੇ ਬਣਾ ਕੇ ਲਿਆਊਗੀ, ਉਹ ਤੇ ਆਪਣੀ ਨੀਂਦ ਪੂਰੀ ਕਰਨ ਦੀ ਆ।
ਅੱਛਾ, ਆਲੂ ਪਿਆਜ਼ ਨੂੰ ਮੈਂ ਜਵਾਬ ਕੀ ਦੇਤਾ, ਇਹ ਤੇ ਮਹਾਰਾਣੀ ਜਾ ਕੇ ਸੌਂ ਹੀ ਗਈ ਆ, ਇਹਨੂੰ ਤੇ ਜਾ ਕੇ ਮੈਂ ਵੇਖਦੀ ਆ।
ਹਾਏ, ਇਹ ਤਾਂ ਸੱਚੀ ਸੁੱਤੀ ਪਈ ਆ। ਸੰਦੀਪ, ਨਹੀਂ ਸੰਦੀਪ।
ਕੀ ਹੋਇਆ ਮੰਮੀ?
ਹੋਇਆ ਤੇਰੀ ਮਾਂ ਦਾ ਸਿਰ? ਉਹ ਪਕੌੜੇ ਤੈਨੂੰ ਕੱਢਣ ਨੂੰ ਕਿਹਾ ਸੀ, ਤੂੰ ਤੇ ਅਜੇ ਆਲੂ ਪਿਆਜ਼ ਵੀ ਨਹੀਂ ਕੱਟਿਆ ਹੈਗੇ, ਉਧਰ ਅਸੀਂ ਪਕੌੜੇ ਡਿੱਕਣ ਡਏ ਆ। ਉਹ ਕੁੜੀ ਕਦੋਂ ਦੀ ਕਹਿਣ ਡਈ ਪਕੌੜੇ ਪਕੌੜੇ, ਜੇ ਉਹਨੂੰ ਖਵਾਲ ਦੇਂਗੇ ਤੇ ਕੀ ਹੋਊਗਾ?
ਮੰਮੀ, ਗੋਲੀ ਖਾਧੀ ਸੀ, ਉਹਦੇ ਨਾਲ ਪਤਾ ਹੀ ਨਹੀਂ ਲੱਗਾ ਕਿਹੜੇ ਵੇਲੇ ਨੀਂਦ ਆ ਗਈ ਹੈ।
ਜੇ ਮੈਡਮ ਤੇਰੀ ਸੁਸਤੀ ਲੱਥ ਗਈ ਹੈ ਤੇ ਜਾ ਕੇ ਰਸੋਈ 'ਚ ਜਾ ਕੇ ਪਕੌੜੇ ਬਣਾ, ਛੇਤੀ ਛੇਤੀ ਜਾ ਕੇ ਹੱਥ ਮਾਰ, ਅਸੀਂ ਤੇ ਭੁੱਖੇ ਮਰ ਗਏ, ਕਦੋਂ ਦੇ ਤੇਰੇ ਪਕੌੜੇ ਡਿੱਕਣ ਡਈਆਂ, ਤੂੰ ਇੱਧਰ ਆ ਕੇ ਸੌਂ ਗਈ ਮਜ਼ੇ ਨਾਲ।
ਮੰਮੀ, ਮੈਂ ਬਣਾਉਣੀ ਆ ਫਿਰ ਪਕੌੜੇ। ਹਾਏ ਮੰਮੀ, ਮੈਨੂੰ ਹਾਲੇ ਵੀ ਚੱਕਰ ਆਉਂਦੇ ਆ।
ਭਾਬੀ, ਬਹਾਨੇ ਨਾ ਮਾਰ, ਜੇ ਨਹੀਂ ਬਣਾਉਣੇ ਤੇ ਉਦਾਂ ਹੀ ਜਵਾਬ ਦੇ ਦੇ। ਮੈਨੂੰ ਤੇ ਲੱਗਦਾ ਤੂੰ ਮੇਰੇ ਕੋਲੋਂ ਕਿਸੇ ਗੱਲ ਦਾ ਬਦਲਾ ਹੀ ਲੈਣਾ ਵਾ।
ਦੀਦੀ, ਤੁਸੀਂ ਪੁੱਠਾ ਨਾ ਸੋਚੋ, ਮੇਰੇ ਮਨ ਵਿੱਚ ਕੋਈ ਗੱਲ ਨਹੀਂ ਹੈਗੀ। ਮੈਂ ਤੁਹਾਨੂੰ ਇਹੀ ਬਾਰ-ਬਾਰ ਕਹਿਣੀ ਕਿ ਮੈਨੂੰ ਚੱਕਰ ਆਉਂਦੇ ਆ।
ਠੀਕ ਹੈ ਭੈਣਾ, ਪੈ ਜਾ ਤੂੰ, ਮੈਂ ਨਹੀਂ ਕੁਝ ਵੀ ਖਾਣਾ ਹੁਣ। ਨਾ ਮੇਰੇ ਲਈ ਕੁਝ ਵੀ ਬਣਾਵੀਂ ਤੇ ਨਾ ਹੀ ਮੈਂ ਖਾਣਾ ਹੀ ਤੇਰੇ ਹੱਥੋਂ ਕੁਝ।
ਪੈ ਗਈ ਠੰਡ ਹੁਣ? ਜਿੰਨੀ ਨੀਂਦ ਪੂਰੀ ਕਰਨੀ ਕਰ ਲਾ। ਮੇਰੀ ਧੀ ਤਰਸਾ ਕੇ ਘੱਲਤੀ ਨਾ।
ਇਹ ਤੇ ਸਮਝਦੇ ਵੀ ਨਹੀਂ ਆ ਕਿ ਮੇਰੀ ਤਬੀਅਤ ਖਰਾਬ ਵਾ, ਮੈਨੂੰ ਹੀ ਕਹਿੰਦੇ ਵੀ ਸਾਰਾ ਕੰਮ ਕਰ। ਕੋਈ ਗੱਲ ਨਹੀਂ, ਮੈਂ ਕਰ ਲੈਨੀ ਆ, ਪਰ ਮੈਨੂੰ ਚੱਕਰ ਤੇ ਬੜੇ ਆਉਂਦੇ ਆ। ਚੱਲ ਬਣਾ ਹੀ ਦਿੰਨੀ ਆ, ਜਿੰਨੀ ਦੇਰ ਇਹਨਾਂ ਨੇ ਖਾਣਾ ਲਏ ਉਨੀ ਦੇਰ ਬੋਲਣੋਂ ਹਟਣਾ ਨਹੀਂ ਇਹਨਾਂ ਨੇ। ਆਲੂ ਪਿਆਜ਼ ਤੇ ਕੱਟਦੇ ਟਾਈਮ ਲੱਗ ਜਾਣੇ, ਅੱਗੇ ਸਿਹਤ ਨਹੀਂ ਠੀਕ। ਵੇਖ ਕੇ ਨਹੀਂ ਬ੍ਰੈਡ ਹੈਗੀ ਫਰਿੱਜ 'ਚ ਤੇ ਨਹੀਂ ਤੇ ਬ੍ਰੈਡ ਵਾਲੇ ਪਕੌੜੇ ਕੱਢ ਦਿੰਨੀ। ਹੈਗੀ ਆ ਬ੍ਰੈਡ ਤੇ, ਚੱਲ ਇਹਦੇ ਨਾਲ ਕੰਮ ਸਾਰ ਦਿੰਨੀ ਇਹਨਾਂ ਦਾ। ਮੰਮੀ, ਮੈਂ ਪਕੌੜੇ ਕੱਢ ਦਿੰਨੀ ਆ ਤੇ ਤੁਸੀਂ ਚਾਹ ਬਣਾ ਲਓ।
ਮੰਮੀ, ਤੁਸੀਂ ਨਹੀਂ ਬਣਾਉਣੀ ਚਾਹ, ਆਪੇ ਹੀ ਬਣਾਊਗੀ ਚਾਹ ਵੀ ਇਹ।
ਅੱਗੇ ਉਹ ਪਖੰਡ ਕਰਨ ਡਈ ਆ, ਬਣਾਉਣ ਨਹੀਂ ਡਈ ਪਕੌੜੇ, ਸਵੇਰ ਦੇ ਕਹਿਣ ਡਏ ਆ, ਤੇ ਹੁਣ ਮੈਨੂੰ ਚੱਲ ਚਾਹ ਅਲੱਗ ਬਣਾ ਲੈਂਦੇ ਤੇ ਚਾਹ ਨਾਲ ਹੀ ਤੂੰ ਪਕੌੜੇ ਖਾਣੇ, ਨਹੀਂ ਤੇ ਉਹਨੇ ਇਕੱਲੇ ਪਕੌੜੇ ਕੱਢ ਕੇ ਰੱਖ ਦੇਣੇ, ਉਹਨੇ ਚਾਹ ਨਹੀਂ ਬਣਾਉਣੀ। ਫਿਰ ਤੂੰ ਆਖੇਂਗੀ ਮੈਨੂੰ ਬਣਾ ਲੈਂਦੇ ਚਾਹ।
ਚੰਗਾ, ਬਣਾ ਦੋ ਫਿਰ।
ਲੈ ਹੁਣ ਚਾਹ ਦਾ ਕਿਹਾ ਤੇ ਹਾਲੇ ਤੱਕ ਚਾਹ ਹੀ ਨਹੀਂ ਬਣਾਉਣ ਆਏ।
ਉਹ ਚਾਹ ਨਹੀਂ ਬਣਦੀ? ਮੈਨੂੰ ਆਵਾਜ਼ਾਂ ਤੇ ਆਵਾਜ਼ਾਂ ਮਾਰੀ ਜਾਣ ਡਈ ਆ।
ਮੰਮੀ, ਅੱਜ ਸਿਹਤ ਨਹੀਂ ਠੀਕ, ਤਾਈਓ ਕਿਹਾ ਤੁਹਾਨੂੰ।
ਚੱਲ ਲਿਆ, ਬਣਾ ਹੀ ਦਿੰਨੀ ਆ ਫਿਰ।
ਆਹ ਕਿਹੜੇ ਪਕੌੜੇ ਕੱਢਣ ਲੱਗੀ ਆ? ਤੈਨੂੰ ਤੇ ਆਲੂ ਪਿਆਜ਼ ਵਾਲੇ ਆਖਿਆ ਸੀ। ਇਹ ਭਾਵੇਂ ਮੇਰੀ ਕੁੜੀ ਖਾਵੇ ਨਾ।
ਮੰਮੀ, ਉਹਨਾਂ ਨੂੰ ਫਿਰ ਟਾਈਮ ਲੱਗ ਜਾਣਾ ਸੀ ਕੱਟਣ ਵੱਢਣ ਤੇ, ਫਿਰ ਮੈਂ ਕਿਹਾ ਚੱਲ ਇਹੀ ਬਣਾ ਲੈਣੀ, ਬ੍ਰੈਡ ਵਾਲੇ ਜਲਦੀ ਬਣ ਜਾਣਗੇ।
ਮਾਸੀ ਜੀ, ਮਾਸੀ ਜੀ।
ਪਕੌੜੇ ਤੇ ਮੇਰੇ ਨਿਕਲ ਗਏ ਆ।
ਹਾਂ ਨੀ ਮੇਰਾ ਪੁੱਤ ਆਇਆ ਈ ਓ। ਜੱਸੀ ਆਇਆ ਮੇਰਾ ਪੁੱਤ।
ਮਾਸੀ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ, ਹੋਰ ਠੀਕ ਠਾਕ?
ਹਾਂਜੀ, ਠੀਕ ਜੇ।
ਚੱਲ ਅੰਦਰ ਆ ਜਾ ਫਿਰ।
ਚਲੋ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਹੋਰ ਸੁਣਾ ਬਾਊ, ਠੀਕ ਹੈ?
ਹਾਂਜੀ, ਠੀਕ ਜੇ, ਤੁਸੀਂ ਦੱਸੋ?
ਹਾਂ, ਵਧੀਆ।
ਹੋਰ ਪੁੱਤ, ਮੰਮੀ ਡੈਡੀ ਦਾ ਸੁਣਾ? ਚੰਗਾ ਆ ਪੁੱਤ, ਤੂੰ ਟਾਈਮ ਨਾਲ ਆ ਗਿਆ। ਅਸੀਂ ਚਾਹ ਪਕੌੜੇ ਬਣਾਉਣੇ ਸੀ, ਚੱਲ ਸਾਰੇ ਜਣੇ ਅਸੀਂ ਬਹਿ ਕੇ ਖਾਣੇ ਆ। ਮੈਂ ਲਿਆਉਣੀ ਆ। ਆ ਲੈ ਫੜ, ਪਤੀਲਾ ਵੀ ਧੋ ਦੇ। ਚੱਲ ਮੇਰਾ ਪੁੱਤ ਆਇਆ, ਅਸੀਂ ਪਕੌੜੇ ਤੇ ਖਾਈਏ।
ਇੰਨੀ ਗਰਮੀ 'ਚ ਪਕੌੜੇ ਬਣਾਏ ਆ, ਅੱਗੇ ਸਰੀਰ ਵੀ ਨਹੀਂ ਠੀਕ ਹੈਗਾ ਤੇ ਹੁਣ ਮੈਂ ਪਾ ਕੇ ਖਾਣੀ ਆ, ਭੁੱਖ ਵੀ ਬੜੀ ਲੱਗ ਗਈ ਆ। ਪਕੌੜੇ ਕਿੱਥੇ ਗਏ? ਲੈ, ਸਾਰੇ ਲੈ ਗਏ ਲੱਗਦਾ ਮੈਨੂੰ। ਇੰਨੀ ਗਰਮੀ 'ਚ ਮੈਂ ਖਲੋ ਕੇ ਬਣਾਏ ਆ, ਉਧਰੋਂ ਇਹਨਾਂ ਦੇ ਆ ਮੁੰਡਾ ਆ ਗਿਆ ਮਾਸੀ ਦਾ। ਮੈਨੂੰ ਤੇ ਪੰਗੇ 'ਚ ਹੀ ਫੜਿਆ ਇਹਨਾਂ ਨੇ, ਨਾ ਮੇਰੇ ਵਾਸਤੇ ਕੁਛ ਖਾਣ ਨੂੰ ਛੱਡਦੇ ਆ, ਆਪਣਾ ਹੀ ਢਿੱਡ ਅੱਗੇ ਰੱਖਿਆ ਇਹਨਾਂ ਨੇ।
ਆ ਲੈ ਹੁਣ ਖਾ ਲਾ ਕੇ, ਅੱਗੇ ਤੂੰ ਪਕੌੜੇ ਪਕੌੜੇ ਲਾਇਆ ਸੀ।
ਨਹੀਂ, ਹੁਣ ਨਹੀਂ ਮੇਰਾ ਦਿਲ ਕਰਦਾ, ਮੈਂ ਨਹੀਂ ਖਾਣੀ। ਜਿਹੜੇ ਮੈਂ ਕਿਹਾ ਸੀ ਉਹ ਵਾਲੇ ਪਕੌੜੇ ਤੇ ਇਹਨੇ ਬਣਾਏ ਨਹੀਂ ਆ। ਹੁਣ ਕੀ ਕਵਾਂ ਇਹਨੂੰ, ਮੁੰਡਾ ਵੀ ਆਇਆ ਵਾ। ਚੱਲ ਛੱਡ ਮਣਾ, ਕੀ ਕਹਿਣਾ ਹੁਣ।